ਮੈਂ ਉਧਰੋਂ ਆਇਆ ਕਰਦਾ ਤਾ ਸਕੂਟੀ ਤੇ, ਠੀਕ ਹੈ, ਇੱਕ ਬੰਦੇ ਇੰਨੀ ਤੇਜ਼ ਆਇਆ ਪਿੱਛੋਂ, ਸਲੈਂਸਰ ਖੋਲਿਆ ਵਾ ਤਾ ਹੁਣ ਔਰ ਉਹ ਸੌ ਦੀ ਸਪੀਡ ਨਾਲ ਉਧਰੋਂ ਆਏ ਕਰਦਾ ਪਿਆ।
ਹੂੰ ਹੂੰ ਹੂੰ
ਮੈਂ ਹਾਲਾ ਮੈਂ ਸੋਚਿਆ, ਮੈਂ ਕਿਹਾ ਯਾਰ ਇਹਨੂੰ ਗਿਰ ਜਾਣਾ ਅੱਗੇ, ਇੰਨੀ ਤੇਜ਼ ਆਇਆ ਬੰਦਾ। ਉਹ ਜਦ ਅੱਗੇ ਪੁੱਜੇ ਤਾਂ ਇੱਕ ਨਿਆਣੇ ਗਿਰੇ ਵੇ ਇੱਥੇ, ਬੰਦਾ ਗਿਰਿਆ ਵਾ, ਇੱਕ ਬੰਦਾ ਇੱਧਰ, ਉਹਦਾ ਸਿਰ ਫਟਿਆ ਵਾ। ਪਤਾ ਨਹੀਂ ਉਹ ਆਪ ਹੀ ਗਿਰ ਗਿਆ ਜਾਂ ਉਹ ਸਿੱਧਾ ਨਿਕਲ ਗਿਆ, ਹੁਣ ਇਹ ਪਤਾ ਨਹੀਂ।
ਆਏ ਖੜ ਗਏ ਨਾ, ਫਿਰ ਮੈਂ ਵੀ ਪਿੱਛੋਂ, ਮੈਂ ਤਾਂ ਆਸ਼ਰਮ ਵਿੱਚੋਂ ਹੋ ਕੇ ਆ ਰਹੀ ਸੀ।
ਫਿਰ ਆਪਾਂ ਇੱਕ ਸੌ ਅੱਠ ਨੂੰ ਫੋਨ ਕੀਤਾ, ਉਹ ਕਹਿੰਦੇ ਆਪਾਂ ਕੀਰਤਪੁਰ ਹਾਲਾ ਬਿਜ਼ੀ, ਇੱਕ ਘੰਟਾ ਲੱਗਣਾ। ਫਿਰ ਦੋ ਤਿੰਨ ਮੁੰਡੇ ਹੁਣ ਬਾਈਕ ਤੇ ਚੱਕ ਕੇ ਫਿਰ ਸਿਵਲ ਹਸਪੀਟਲ ਲੈ ਕੇ ਗਏ ਉਹਨਾਂ ਨੂੰ।
ਅਸੀਂ ਆਸ਼ਰਮ ਤੋਂ ਆ ਰਹੇ ਸੀ, ਮੈਂ ਕੁੜੀ ਗੱਡੀ ਤੇ, ਮੈਂ ਪਿੱਛੋਂ, ਮੈਂ ਕਿਹਾ ਰਸ਼।
क्या नाम है आपका?
मेरा नाम सुनीता।
उनका क्या नाम है?
पप्पू।
हैं?
पप्पू।
पप्पू, क्या हुआ क्या सारा बताओ जरा।
ये मेरे को वो लुक प्लाट पे गए थे।
कब कहाँ कहाँ गए थे ये? हम्म।
लुक प्लाट पे राखी बांधने के लिए गई थी कुड़ी मेरी।
तो कैसे पता लगा आपको?
ये मेरे को नहीं पता, मैं तो घर पे थी अभी।
अब कैसे हालात हैं?
हाँ जी।
अब कैसे हालात क्या हैं?
हालात है ऐसे, ये चोट ज़्यादा ही लगी हुई है। हाँ जी।
बच्चे भी थे साथ में?
हाँ, मुंडे के भी लगी है, बहुत सट लगी है।
उसका नाम क्या है?
प्रिंस।
प्रिंस।
हाँ जी।
है मामला एक्सीडेंट ਦਾ?
ਹਾਂਜੀ, ਐਕਸੀਡੈਂਟ ਹੋਇਆ ਜੀ ਖਵਾਜਾ ਪੀਰ ਮੰਦਿਰ ਕੋਲ। ਤਿੰਨ ਪੇਸ਼ੈਂਟ ਆਇਆ ਸਾਡੇ ਕੋਲ, ਕੇਹਰ ਸਿੰਘ, ਪੱਪੂ ਤੇ ਪ੍ਰਿੰਸ। ਅ, ਕ- ਕੇਹਰ ਸਿੰਘ ਜਿਹੜਾ ਉਹਦੇ ਜ਼ਿਆਦਾ ਸ- ਅ, ਸਿਰ ਦੀ ਸੱਟ ਵੀ ਲੱਗ ਰਹੀ ਹੈ, ਇਸ ਕਰਕੇ ਉਹਨੂੰ ਫਿਲਹਾਲ ਅ, ਅ, ਬੱਤੀ ਰੈਫਰ ਕੀਤਾ ਗਿਆ। ਬਾਕੀ ਦੋਨਾਂ ਦੇ ਮਾਮੂਲੀ ਸੱਟਾਂ, ਉਹਨਾਂ ਨੂੰ ਇੱਥੇ ਐਡਮਿਟ ਕਰ
ਤੇ ਸਰ, ਇਹ ਪਤਾ ਲੱਗਾ ਕਿੱਦਾਂ ਐਕਸੀਡੈਂਟ ਹੋਇਆ?
ਅ, ਨਹੀਂ, ਖਾਸ ਦੱਸਿਆ ਨਹੀਂ ਕਿਸੇ ਨੇ, ਸ਼ਾਇਦ ਨਾਲ ਜਿਹੜੇ ਆਏ ਉਹਨਾਂ ਨੇ ਖੁਦ ਦੇਖਿਆ ਨਹੀਂ।
ਭਾਈ, ਕੀ ਨਾਮ ਹੈ?
ਮੇਰਾ ਨਾਮ ਜੀ ਨੰਦ ਲਾਲ ਹੈ ਜੀ।
ਨੰਦ, ਕੀ ਹੋਇਆ ਸੀ ਜੰਨਤ?
ਸਰ, ਇਹ ਆਪਣਾ ਨਹੀਂ ਖਵਾਜਾ ਪੀਰ ਰੋਡ 'ਤੇ ਜਾਂਦੇ ਹੋਏ ਦੋ ਮੋਟਰਸਾਈਕਲ ਆਪਸ ਵਿੱਚ ਹੀ ਟਕਰਾਏ ਜੀ। ਦੋਨਾਂ ਵਿੱਚ ਕਾਫੀ ਜ਼ਿਆਦਾ ਗੰਭੀਰ ਸੱਟਾਂ ਲੱਗ ਗਈਆਂ ਦੋਨਾਂ ਦੇ। ਇੱਕ ਜਿਹੜਾ ਕੇਹਰ ਸਿੰਘ ਆ, ਉਹ ਜ਼ਿਆਦਾ ਸੀਰੀਅਸ ਹੈ, ਉਹਨੂੰ ਪੀਜੀਆਈ ਬੱਤੀ 'ਚ ਰੈਫਰ ਕੀਤਾ ਗਿਆ।
ਇਹ ਕੇਹਰ ਸਿੰਘ ਕੌਣ ਹੈ ਜੀ?
ਕੇਹਰ ਸਿੰਘ ਡੁੱਕਲੀ ਤੋਂ ਹੈ ਜੀ, ਇਹ ਆਪਣਾ ਭਗਤ ਸਿੰਘ ਦਾ ਪੁੱਤਰ ਹੈ ਜੀ।
ਹੂੰ। ਕੀ ਕੰਮ ਕਰਦਾ ਹੈ?
ਇਹ ਫੈਕਟਰੀ ਲੱਗਿਆ ਹੋਇਆ ਜੀ ਮਹਿਤਪੁਰ।
ਅੱਛਾ, ਪ੍ਰਾਈਵੇਟ ਫੈਕਟਰੀ।
ਹਾਂਜੀ, ਪ੍ਰਾਈਵੇਟ।
ਹਾਂ।
ਆਪਣੀ ਡਿਊਟੀ ਤੋਂ ਆ ਰਿਹਾ ਤਾ, ਕੰਮ ਤੋਂ ਆ ਰਿਹਾ ਤਾ। ਆਉਣ ਲੱਗੇ ਮੋਟਰਸਾਈਕਲ ਆਪਸ ਵਿੱਚ ਹੀ ਟਕਰਾ ਗਏ, ਉਹਦੇ ਕਰਕੇ ਫਿਰ ਥੋੜ੍ਹੀ ਜ਼ਿਆਦਾ ਦਿੱਕਤ ਆ ਗਈ ਉਹਨਾਂ ਨੂੰ, ਸਿਰ 'ਚ ਸੱਟ ਲੱਗ ਗਈ ਉਹਨਾਂ ਨੂੰ।
ਠੀਕ।
ਤੇ ਉਹਦੀ ਬਾਈਕ ਕਿੱਥੇ ਗਈ? ਇੱਕ ਜਿਹੜੀ ਉੱਧਰ ਗਿਰੀ, ਇੱਕ ਉੱਥੇ ਸੀਗੀ, ਇੱਕ ਇੱਥੇ ਸੀ। ਉਹ ਕੌਣ ਲੈ ਗਿਆ ਚੱਕ ਕੇ? ਉਹ ਤੇ ਬੜਾ ਬਲੱਡ ਨਿਕਲਿਆ, ਸਾਰਾ ਖੂਨ ਹੀ ਹੈ।
ਅੱਛਾ ਜੀ।
ਹਾਂ,
ਖੂਨ ਦੇ ਵਿੱਚ ਆਂਦੇ ਪਏ
मतलब दो बाइक टकराए?
ਦੋਨੇ ਮੋਟਰਸਾਈਕਲ ਤੇ ਸੀ, ਇੱਕ ਉਧਰੋਂ ਆਉਂਦਾ ਸੀ, ਇੱਕ ਦੋ ਨਿਆਣੇ ਆ,
ਦੋਨੋਂ।
हम्म।
ਤਿੰਨ ਜਣਿਆਂ ਨੂੰ ਇੱਕ ਲੈ ਗਿਆ ਬੰਦਾ ਬਾਈਕ ਤੇ ਤੇ
ਇੱਕ ਜੈਂਟਸ ਹੈ।
ਕਿੰਨੇ ਕੁ ਜਣੇ ਆ ਜੀ?
ਦੋ ਨਿਆਣੇ ਬੱਚੇ ਹੈ, ਇੱਕ ਜੈਂਟਸ ਵੱਡਾ ਗਾ, ਇੱਕ ਮੋਟਰਸਾਈਕਲ ਤੇ ਇੱਧਰ ਮੁੰਡਾ ਸੀ।
ਹੂੰ। ਹੂੰ। ਅੱਛਾ।
ਤਿੰਨ ਨੂੰ ਤਾਂ ਲੈ ਗਏ ਇੱਕ ਬਾਈਕ ਤੇ, ਇੱਕ ਨੂੰ ਇੱਕ ਲੈ ਗਏ।
ਇੱਕ ਦੂਜੇ ਦੀ ਸਹਾਇਤਾ ਨਾਲ ਮੋਟਰਸਾਈਕਲਾਂ ਤੇ ਲੈ ਗਏ।
ਹਾਂ, ਇਹ ਫੜ ਕੇ ਨਾ ਏਦਾਂ ਦੇਖੋ, ਜੁੱਤੀਆਂ ਸਭ ਕੁਝ ਗਿਰਿਆ ਪਿਆ
ਐਂਬੂਲੈਂਸ ਨਹੀਂ ਆਈ?
ਐਂਬੂਲੈਂਸ ਨੂੰ ਤਾਂ ਅੱਧੇ ਘੰਟੇ ਬਾਅਦ ਫੋਨ ਕੀਤਾ ਵੀ ਅਸੀਂ
ਬੜੀ।
ਨਹੀਂ ਨਹੀਂ।
ਆਈਏ ਆਈਏ ਕਿ ਨਾ ਆਈਏ।
ਹਾਂ, ਮੈਂ ਤਾਂ ਆਸ਼ਰਮ ਤੋਂ ਆਂਦੀ, ਮੈਂ ਦੇਖਿਆ, ਮੈਂ ਕਿਹਾ ਖੜੇ ਆ ਬੰਦੇ।
ਅੱਛਾ।
ਅੱਧੇ ਘੰਟੇ ਬਾਅਦ ਮਿਲਿਆ, ਕਈਆਂ ਨੇ ਫੋਨ ਕੀਤਾ ਐਂਬੂਲੈਂਸ ਨੂੰ, ਇੱਕ ਨੇ ਨਹੀਂ, ਕਈਆਂ ਨੇ
ਹੂੰ।
ਹਾਂਜੀ।
ਕੀਤਾ।
ਚਲੋ, ਬਾਈਟ ਕਰ ਲਓ।
ਮੈਂ
ਮੈਂ ਕਰ।
ਸਿਵਲ ਹਸਪੀਟਲ ਲੈ ਕੇ ਗਏ।
ਬਾਈਕ ਤੇ ਹੀ ਲੈ ਗਏ ਹੁਣ, ਹੁਣ ਹੀ ਲੈ ਗਏ ਬਾਈਕ ਤੇ।